ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੁਣਵਾਈ ਚੱਲ ਰਹੀ ਸੀ Ranjit singh dhadrian wale ਤੇ ਬਹੁਤ ਵੱਡਾ ਖੁਲਾਸਾ ਹੋ ਰਿਹਾ ਤੇ ਬਹੁਤ ਵੱਡਾ ਝਟਕਾ ਚਾਹਣ ਵਾਲਿਆਂ ਨੂੰ ਲੱਗ ਸਕਦਾ। ਮੇਰੇ ਹੱਥ ਦੇ ਵਿੱਚ ਇੱਕ ਵੀਡੀਓ ਹੈ ਜਿਹਦੇ ਵਿੱਚ Ranjit singh dhadrian wale ਨੂੰ ਲੈ ਕੇ ਬਹੁਤ ਵੱਡਾ ਜਿਹੜਾ ਕਿ ਧਮਾਕਾ ਹੋ ਚੁੱਕਿਆ ਪੰਜਾਬ ਦੇ ਵਿੱਚ। ਜਿੰਨੇ ਚਾਹਣ ਵਾਲੇ ਸਮਰਥਕ ਤੇ ਸੰਗਤ ਦੇ ਰੂਪ ਦੇ ਵਿੱਚ ਉੱਥੇ ਜਾਂਦੇ ਸੀ ਡੇਰੇ ਦੇ ਵਿੱਚ, ਉਹਨਾਂ ਮੈਂ ਤਾਂ ਦੇਖੋ ਪਹਿਲਾਂ ਵੀ ਕਹਿੰਦਾ ਆਇਆ ਸੀ ਵੀ Ranjit singh dhadrian wale ਦੋਸ਼ੀ ਨਹੀਂ ਹੋ ਸਕਦੇ। ਔਰ ਜਿਹੜੀ ਇਹ ਸੱਚਾਈ ਮੈਂ ਸੁਣਾਉਣ ਜਾ ਰਿਹਾ, ਦਰਅਸਲ ਇਹਦੇ ਵਿੱਚ ਮੇਰਾ ਕੋਈ ਕਸੂਰ ਨਹੀਂ ਹੈ, ਕਿਉਂਕਿ ਇਹ Ranjit singh dhadrian wale ਤੇ ਜਿਹੜਾ ਮਾਮਲਾ ਪਲਟਿਆ ਉਸ ਨੂੰ ਲੈ ਕੇ ਵੱਡੀਆਂ ਵੱਡੀਆਂ ਜਿਹੜੀਆਂ ਸੰਗਤਾਂ ਪਹੁੰਚਦੀਆਂ ਸੀ ਡੇਰਿਆਂ ਦੇ ਵਿੱਚ, ਉਹਨਾਂ ਨੂੰ ਬਹੁਤ ਵੱਡਾ ਝਟਕਾ ਲੱਗ ਸਕਦਾ ਇਸ ਸੁਣਨ ਤੋਂ ਬਾਅਦ, ਕਿਉਂਕਿ Ranjit singh dhadrian wale ਤੇ ਇੱਕ ਸੁਣਵਾਈ ਅੱਜ ਸਤਾਰਾਂ ਦਸੰਬਰ ਸੁਣਵਾਈ ਚੱਲ ਰਹੀ ਸੀ, ਉਹਦੇ ਵਿੱਚੋਂ ਇੱਕ ਜ- ਜਿਹੜਾ ਵੱਡਾ ਸਿੱਟਾ ਨਿਕਲ ਕੇ ਆਇਆ, ਉਹਨੇ ਹੋਸ਼ ਉਡਾ ਦਿੱਤੇ ਦੇਸ਼ ਵਾਸੀਆਂ ਦੇ, ਪੂਰੇ ਪੰਜਾਬ ਦੀਆਂ ਉਹਨਾਂ ਸੰਗਤਾਂ ਦੇ ਜਿਹੜੀਆਂ ਲੰਬੇ ਸਮੇਂ ਤੋਂ ਉਹਨਾਂ ਦੇ ਨਾਲ ਜੁੜੀਆਂ ਸੀ, ਭਾਵਨਾਵਾਂ ਜੁੜੀਆਂ ਸੀ ਸਾਡੇ ਲੋਕਾਂ ਦੇ ਨਾਲ। ਤਾਂ ਮੈਂ ਚਾਹੁੰਦਾ ਵੀ ਜਿਹੜੀ ਇਹ ਮੇਰੇ ਕੋਲ ਵੀਡੀਓ ਹੈ, ਇਹਦੇ ਵਿੱਚ ਮੈਂ ਤੁਹਾਨੂੰ ਇੱਕ ਐਸਾ ਖੁਲਾਸਾ ਕਰਕੇ ਦਿਖਾਊਂਗਾ, ਕਿਉਂਕਿ ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਔਰ ਜਿਹੜੇ ਇਹ ਖੁਲਾਸੇ ਨੇ, ਇਸ ਖੁਲਾਸਿਆਂ ਦੇ ਉੱਤੋਂ ਤੁਸੀਂ ਲੋਕ ਵੀ ਇਸ ਤੋਂ ਇਨਕਾਰ ਨਹੀਂ ਕਰ ਸਕਦੇ, ਕਿਉਂਕਿ ਮੈਂ ਦਰਅਸਲ ਲਗਾਤਾਰ ਹੀ ਇਹਨਾਂ ਗੱਲਾਂ ਦੇ ਉੱਤੇ ਕੰਮ ਕੀਤਾ, ਤੁਸੀਂ ਵੀ ਜਾਣਦੇ ਹੋ, ਵੱਡੇ ਪੱਧਰ ਤੇ ਕੀਤਾ, ਬਹੁਤ ਸਾਰੇ ਪੱਖ ਵੀ ਰੱਖੇ, ਢੱਡਰੀਆਂ ਵਾਲੇ ਸੰਤਾਂ ਦੇ ਵੀ ਰੱਖੇ, ਔਰ ਜਿਹੜੇ ਉਹ ਘਰ ਪਰਿਵਾਰ ਵਾਲੇ ਨੇ, ਕੁੜੀ ਦੇ ਘਰ ਵਾਲੇ ਨੇ, ਉਹਨਾਂ ਦੇ ਪੱਖ ਵੀ ਮੈਂ ਪੂਰੀ ਤਰ੍ਹਾਂ ਰੱਖੇ, ਡਿਟੇਲ ਦੇ ਨਾਲ ਇੱਕ ਇੱਕ ਗੱਲ ਦੱਸੀ ਸੀ। ਪਰ ਜਿਹੜੀ ਇਹ ਗੱਲ ਹੈ ਇਹ ਪੂਰੀ ਸੁਣੋ, ਉਸ ਤੋਂ ਬਾਅਦ ਤੁਸੀਂ ਆਪ ਜਾਣ ਜਾਓਗੇ ਕਿ ਢੱਡਰੀਆਂ ਵਾਲੇ ਨੂੰ ਲੈ ਕੇ ਜਿਹੜਾ ਮਾਮਲਾ ਗੰਭੀਰਤਾ ਦੇ ਨਾਲ ਅੱਜ ਖੜਾ ਹੋ ਗਿਆ, ਉਸ ਤੋਂ ਕੋਈ ਵੀ ਲੋਕ ਜਿਹੜੇ ਆਪਣੇ ਸੰਗਤਾਂ ਦੇ ਰੂਪ ਦੇ ਵਿੱਚ ਹੋਣ, ਚਾਹੇ ਉਹਦੇ ਵਿਰੋਧੀ ਹੋਣ, ਵਿਰੋਧੀ ਤਾਂ ਦਰਅਸਲ ਪਹਿਲਾਂ ਵੀ ਗਾਲਾਂ ਕੱਢਦੇ ਹੁੰਦੇ ਹਨ ਇੱਕ ਦੂਜੇ ਨੂੰ, ਪਰ ਇਸ ਤੋਂ ਵਿਰੋਧੀ ਤਾਂ ਵਿਰੋਧੀ, ਚਾਹਣ ਵਾਲਿਆਂ ਦੀ ਵੀ ਜਿਹੜੇ ਕਿ ਅੱਖਾਂ ਖੁੱਲ ਜਾਣੀਆਂ ਤੇ ਹੋਸ਼ ਉਡਾ ਦੇਣੇ ਆ ਇਸ ਵੀਡੀਓ ਨੇ। ਤਾਂ ਪਹਿਲਾਂ ਇਸ ਵੀਡੀਓ ਨੂੰ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਇਸੇ ਮੁੱਦੇ ਤੇ, ਜਿਹੜੇ ਕਿ ਬੜੀ ਗੰਭੀਰਤਾ ਦੀ ਲੋੜ ਹੈ ਇਸ ਗੱਲ ਨੂੰ ਅੱਗੇ ਲਿਜਾਣ ਦੀ। ਤਾਂ ਸੁਣੋ ਪੰਜਾਬੀਆਂ ਨੂੰ।
ਉਹ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਹਾਂ। ਇਹ ਇਲਜ਼ਾਮ ਕਿਸ ਹੱਦ ਤੱਕ ਹੈ? ਸ਼ਰਮ ਆ ਰਹੀ ਹੈ ਮੈਨੂੰ ਇਸ ਇੰਟਰਵਿਊ ਕਰਦਿਆਂ ਨੂੰ। ਸ਼ਰਮ ਆ ਰਹੀ ਹੈ ਮੈਨੂੰ ਨਹੀਂ, ਮੇਰੇ ਨਾਲ ਦੇ ਜਰਨਲਿਸਟ। ਮਾਈ ਗॉड, ਕਿੰਨੀ ਸ਼ਰਮ ਵਾਲੀ ਗੱਲ ਹੈ। ਇਸ ਤੋਂ ਸਾਫ਼ ਇਹ ਹੁੰਦਾ ਹੈ ਮੈਂ ਲਾਈਨ 'ਚ ਸਾਡੇ ਕਾਲਰ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਸੀ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ।
ਜੀ।
ਦੇਖੋ ਜੀ, ਜਿਸ ਤਰ੍ਹਾਂ ਹੁਣ ਤੁਸੀਂ ਵੀ ਅੱਜ ਹੁਕਮ ਆ ਸੁਣਾਈ ਜਾਂਦੇ ਹੋ, ਅਕਾਲ ਤਖਤ ਸਾਹਿਬ ਤੇ ਪਹੁੰਚਣਾ ਚਾਹੀਦਾ ਢੱਡਰੀਆਂ ਵਾਲੇ ਸੰਤ ਜੀ ਨੂੰ, ਤੇ ਜਾਂ ਹੁਣ ਜਿਵੇਂ ਤੁਸੀਂ ਕਹੀ ਜਾਂਦੇ ਹੋ ਵੀ ਹਰਪ੍ਰੀਤ ਬਾਰੇ, ਜਥੇਦਾਰ ਬਾਰੇ, ਉਹ ਅਕਾਲ ਤਖਤ ਜਾਣੇ, ਉਹਨਾਂ ਦਾ ਕੰਮ ਜਾਣੇ, ਉਹ ਦੇਖ ਲੈਣਗੇ ਸਾਰਾ ਕੁਛ ਆਪੇ, ਹਨਾ। ਤੇ ਮੈਂ ਤਾਂ ਕਹਿੰਦਾ ਬਾਸੀ ਜੀ, ਤੁਹਾਨੂੰ ਅਸੀਂ ਰਲ ਮਿਲ ਕੇ ਸਾਰੇ ਅਕਾਲ ਤਖਤ ਦੇ ਜਥੇਦਾਰ ਬਣਾ ਦਿੰਦੇ ਹਾਂ, ਤੁਸੀਂ ਸਜ਼ਾ ਲਾਈ ਚੱਲੋ ਇੱਥੇ ਬੈਠੇ ਆਪਦੇ ਸਟੂਡੀਓ 'ਚ ਹੀ।
ਆਮ ਸੌਰੀ ਕਿ ਮੈਂ ਇੱਕ ਨਿਮਾਣਾ ਸਿੱਖ ਹਾਂ, ਮੈਂ ਸਿੱਖ, hold on please.
ਉਹ ਤੁਸੀਂ ਅੱਧਾ ਘੰਟਾ ਹੁਣ ਲੈਕਚਰ ਝਾੜਤਾ ਅਕਾਲ ਤਖਤ ਤੇ ਜਾ।
Oh please, come on, come on. ਸਿੱਖ ਸੰਗਤ ਜਿਹੜੀ ਹੈ ਉਹ ਜਾਣਨਾ ਚਾਹੁੰਦੀ ਹੈ। ਕਮਾਲ ਦੀ ਗੱਲ ਹੈ ਯਾਰ ਤੇਰੀ।
ਨਹੀਂ, ਜਨਤਾ ਜਾਣਨਾ ਚਾਹੁੰਦੀ ਹੈ ਜੇ ਅਕਾਲ ਤਖਤ ਨੂੰ
ਸਿੱਖ ਸੰਗਤ ਜਾਣਨਾ ਚਾਹੁੰਦੀ ਹੈ ਕੀ ਚੱਕਰ ਹੋ ਰਿਹਾ ਵੀ ਤਖਤ ਦੇ ਵਿੱਚ।
ਢੱਡਰੀਆਂ ਵਾਲੇ ਨੂੰ ਦੇਖੋ ਅੱਗੇ ਅਕਾਲ ਤਖਤ ਨੇ ਬੁਲਾਇਆ।
ਤੁਹਾਨੂੰ ਢੱਡਰੀਆਂ ਵਾਲੇ ਦੇ ਨਾਲ ਮਤਲਬ ਕਿ ਤੁਸੀਂ ਜੇ ਇੰਨਾ ਪਿਆਰ ਕਰਦੇ ਹੋ ਤਾਂ ਉਹਦੇ ਉੱਪਰ ਮੈਂ ਨਹੀਂ ਲਾਏ ਐਲੀਗੇਸ਼ਨ, ਮੈਂ ਨਹੀਂ ਐਲੀਗੇਸ਼ਨ ਕਹਿੰਦਾ, ਇਹ ਦਰਜ ਕੀਤੇ ਨੇ ਸਾਡੇ ਡੀਜੀਪੀ ਸਾਹਿਬ ਨੇ। ਡੀਜੀਪੀ ਸਾਹਿਬ ਨੂੰ ਹੁਕਮ ਹੋਇਆ ਆ।
ਹਜੇ ਐਲੀਗੇਸ਼ਨ, ਹਜੇ ਕਸੂਰ ਗੱਲ ਹੋਈ ਸੀ।
ਤੁਸੀਂ ਕੋਰਟ ਨੂੰ, ਇੱਕ ਮਿੰਟ, ਐਲੀਗੇਸ਼ਨ ਗੱਲ ਹੋਈ, ਤੁਸੀਂ ਕੋਰਟ ਨੂੰ ਕਿਵੇਂ ਚੈਲੰਜ ਕਰ ਸਕਦੇ ਹੋ?
ਕੋਰਟ ਦਾ ਮੈਟਰ।
ਜੇ ਉਹ ਸੱਚੇ, ਅਕਸਰ ਜੇ ਉਹ ਸੱਚੇ ਆ, ਤੁਹਾਨੂੰ ਤੁਹਾਨੂੰ ਇੰਨਾ ਕਾਹਦਾ ਫਿਕਰ ਹੈ?
ਜਦੋਂ ਉਹਨੂੰ ਸਜ਼ਾ ਦਿੱਤੀ ਹੈਗੀ, ਉਹ ਅਕਾਲ ਤਖਤ ਤੇ ਆ ਕੇ ਮਾਫੀ ਮੰਗ ਲਊਗਾ।
ਤੁਹਾਨੂੰ ਇੰਨਾ ਆਪ ਜੀ ਨੂੰ ਕਾਹਦਾ ਫਿਕਰ ਹੈ ਢੱਡਰੀਆਂ ਵਾਲੇ ਦਾ?
ਨਹੀਂ, ਤੁਸੀਂ ਗਲਤ ਪ੍ਰਚਾਰ ਕਰ ਰਹੇ ਹੋ ਹੁਣ।
ਗਲਤ ਪ੍ਰਚਾਰ ਕਾਹਦੇ ਕਰ ਰਹੇ ਆ? ਉਹਦੇ ਉੱਤੇ ਤਿੰਨ ਧਾਰਾਂ ਲੱਗੀਆਂ ਨੇ, ਤਿੰਨ ਧਾਰਾਂ ਲੱਗੀਆਂ ਨੇ।
ਕਦੇ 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 ਹੁਣ ਤੁਸੀਂ ਕਹੀ ਜਾਂਦੇ ਹੋ ਅਕਾਲ ਤਖਤ ਗੁਰਪ੍ਰੀਤ ਸਾਹਿਬ ਨਹੀਂ ਬੋਲਿਆ।
ਕਮਾਲ ਦੀ ਗੱਲ ਹੈ। Come on.
ਉਹ ਭਾਈ ਸਾਹਿਬ, ਉਹਨਾਂ ਨੂੰ ਸਾਰਾ ਪਤਾ, ਬੋਲ ਪੈਣਗੇ। ਤੁਸੀਂ ਇੱਕ ਵਾਰੀ ਗੱਲ ਕਰਕੇ ਹਟ ਜਾਓ, ਅੱਧਾ ਘੰਟਾ ਹੋ ਗਿਆ, ਤੁਸੀਂ ਸੰਘ ਪਾੜੀ ਜਾਂਦੇ ਹੋ।
Excuse me, watch your language, gentleman. ਤੁਸੀਂ ਜੇ ਜੇ ਤੁਸੀਂ ਤੁਸੀਂ ਆਪਣੇ ਘਰ ਵਿੱਚ ਆਪਣੇ ਘਰ ਵਿੱਚ ਵੀ ਇਹ ਭਾਸ਼ਾ ਬੋਲਦੇ ਹੋ?
ਚਲੋ ਠੀਕ ਆ,
ਦਰਅਸਲ ਇਹ ਜਿਹੜਾ ਬੰਦਾ ਕਾਲ ਦੇ ਉੱਤੇ ਆ, ਇੱਕ ਚੈਨਲ ਹੈ, ਚੈਨਲ ਦੇ ਉੱਤੇ ਇੱਕ ਗੱਲ ਹੋ ਰਹੀ ਹੈ, ਇੰਟਰਵਿਊ ਚੱਲ ਰਹੀ ਹੈ ਔਰ ਉਹਦੇ ਵਿੱਚ ਵੱਡਾ ਖੁਲਾਸਾ ਕੀ ਹੋ ਰਿਹਾ ਨਾ, ਢੱਡਰੀਆਂ ਵਾਲੇ ਨੂੰ ਲੈ ਕੇ ਆਪਸ ਵਿੱਚ ਜਿਹੜੇ ਕਿ ਉਹ ਭਿੜ ਗਏ ਨੇ। ਚੈਨਲ ਵਾਲੇ ਨੂੰ ਉਸਨੇ ਸਿੱਧੇ ਤੌਰ ਤੇ ਕਿਹਾ ਵੀ ਤੁਸੀਂ ਕੀ ਜਥੇਦਾਰ ਤੁਹਾਨੂੰ ਬਣਾ ਦਿੰਦੇ ਆ, ਤੁਸੀਂ ਕਰ ਦਿਓ ਫੈਸਲਾ। ਇਹ ਦਰਅਸਲ ਢੱਡਰੀਆਂ ਵਾਲੇ ਦਾ ਇੱਕ ਸਮਰਥਕ ਬੰਦਾ ਸੀ ਜਿਹੜਾ ਆਪਣੀ ਸੱਚਾਈ ਪੇਸ਼ ਕਰ ਰਿਹਾ ਸੀ। ਔਰ ਹੁਣ ਦੂਜੇ ਪਾਸੇ ਆ ਜਾਓ, ਢੱਡਰੀਆਂ ਵਾਲੇ ਤੇ ਜਿਹੜੀ ਸੁਣਵਾਈ ਹੈ ਉਹਦੇ ਵਿੱਚ ਇੱਕ ਮੈਂ ਤੁਹਾਨੂੰ ਵੀਡੀਓ ਸੁਣਾਉਣਾ, ਉਹਦੇ ਵਿੱਚ ਬਹੁਤ ਵੱਡੀ ਜਿਹੜੀ ਗੱਲ ਉਹ ਕਹਿ ਰਹੇ ਨੇ, ਇਹ ਵੀ ਦਰਅਸਲ ਮੈਨੂੰ ਗਲਤ ਲੱਗ ਰਹੀ ਹੈ, ਪਰ ਤੁਸੀਂ ਇਸ ਦਾ ਫੈਸਲਾ ਕਰਨਾ ਕਿ ਸੱਚਾਈ ਕੀ ਹੈ, ਮਾਮਲਾ ਹੈ ਕੀ ਹੈ, ਕਿਉਂਕਿ ਅੱਗ ਦੀ ਤਰ੍ਹਾਂ ਜਿਹੜੀ ਵਾਇਰਲ ਹੋ ਰਹੀ ਹੈ ਵੀਡੀਓ, ਉਹ ਵੀ ਤੁਹਾਨੂੰ ਪਤਾ ਹੀ ਹੈ ਹਰ ਰੋਜ਼ ਆ। ਪਹਿਲਾਂ ਮੈਂ ਤੁਹਾਨੂੰ ਇਹਦੀ ਪੂਰੀ ਕਹਾਣੀ ਦਿਖਾਊਂਗਾ, ਪੜ੍ਹ ਵੀ ਸਕਦੇ ਹੋ ਤੁਸੀਂ, ਪਰ ਮੈਂ ਪਹਿਲਾਂ ਤੁਹਾਨੂੰ ਸੁਣਾ ਹੀ ਦਿੰਦਾ, ਸੁਣੋ।
ਪੂਰਾ ਇਲਜ਼ਾਮ ਲਗਾਇਆ ਸੀ। ਸਭ ਦੇ ਚਲਦੇ ਅੱਜ ਪੰਜਾਬ ਹਰਿਆਣਾ ਹਾਈ ਕੋਰਟ 'ਚ ਇਸ ਪੂਰੇ ਮਾਮਲੇ ਦੀ ਅਹਿਮ ਸੁਣਵਾਈ ਹੋਣ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਇਹ ਪੂਰਾ ਮਾਮਲਾ ਤਕਰੀਬਨ ਸਾਢੇ ਬਾਰਾਂ ਸਾਲ ਪੁਰਾਣਾ ਹੈ, ਜੋ ਮ੍ਰਿਤਕ ਕੁੜੀ ਦੇ ਭਰਾ ਦੇ ਵੱਲੋਂ ਹੀ ਅਹ, ਪੰਜਾਬ ਹਰਿਆਣਾ ਹਾਈ ਕੋਰਟ 'ਚ ਇੱਕ ਪਟੀਸ਼ਨ ਦਾਖਲ ਕੀਤੀ ਗਈ ਸੀ ਤੇ ਪਟੀਸ਼ਨ।
ਇਹਨਾਂ ਦਾ ਵੀ ਇਹੀ ਕਹਿਣਾ, ਨਿਊਜ਼ ਦੇਖੋ, ਇਹ ਨੈਸ਼ਨਲ ਨਿਊਜ਼ ਆ ਪੂਰਾ, ਮੈਂ ਤੁਹਾਨੂੰ ਨਿਊਜ਼ ਦਾ ਨਾਮ ਵੀ ਦੱਸ ਦਿੰਦਾ, ਵਾਇਰਲ ਹੁੰਦੀਆਂ ਇਹਨਾਂ ਦੀਆਂ ਬਹੁਤ ਖਬਰਾਂ, ਏਜੰਡਾ ਵੀ ਚਲਾਇਆ ਜਾਂਦਾ, ਮੈਂ ਤੁਹਾਨੂੰ ਦੱਸ ਦਿੰਦਾ, ਇਹ ਨਹੀਂ ਕਰਨਾ ਚਾਹੀਦਾ। ਜਿਵੇਂ ਇਹਨਾਂ ਨੇ ਵੀ ਲਿਖਿਆ ਕਿ ਢੱਡਰੀਆਂ ਵਾਲਾ ਜੇਲ੍ਹ ਜਾ ਸਕਦਾ, ਨਹੀਂ ਜੇਲ੍ਹ ਹੋਊਗੀ, ਢੱਡਰੀਆਂ ਵਾਲੇ ਜਾਵੇਗਾ ਜੇਲ੍ਹ। ਦੇਖੋ ਇਹ ਚੈਨਲ ਹੈ ਨਾ ਜਿਹੜਾ ਨਿਊਜ਼ ਅਠਾਰਾਂ ਪੰਜਾਬ, ਇਹ ਵੱਡੇ ਚੈਨਲ ਸਾਰੇ ਵਿਕਦੇ ਨੇ, ਤੁਹਾਨੂੰ ਪਤਾ ਵੱਡੇ ਲੈਵਲ ਤੇ ਸਾਰੀਆਂ ਗੱਲਾਂ ਹੁੰਦੀਆਂ ਨੇ। ਪਰ ਹੁਣ ਕੁੱਲ ਮਿਲਾ ਕੇ ਗੱਲ ਕੀ ਹੈ, ਢੱਡਰੀਆਂ ਵਾਲੇ ਦੀ ਅੱਜ ਸੁਣਵਾਈ ਚੱਲ ਰਹੀ ਹੈ, ਸ਼ਾਮ ਤੱਕ ਇਹਦੀ ਪੂਰੀ ਡਿਟੇਲ ਨਿਕਲਣੀ ਹੈ। ਉਸ ਤੋਂ ਬਾਅਦ ਉਸ ਤੋਂ ਬਾਅਦ ਮੈਂ ਆਪਣੇ ਚੈਨਲ ਦੇ ਜ਼ਰੀਏ ਬਾਬਾ ਰਾਜਾ ਰਾਜ ਸਿੰਘ ਜੀ, ਕਈ ਹੋਰ ਵੀ ਸਿੱਖ ਜਥੇਬੰਦੀਆਂ ਜਿਨ੍ਹਾਂ ਦੇ ਕੋਲੋਂ ਆਪਾਂ ਜਾਣਕਾਰੀ ਇਕੱਠੀ ਕਰਾਂਗੇ, ਪੂਰੇ ਸਬੂਤਾਂ ਦੇ ਆਧਾਰ ਤੇ ਵੀਡੀਓ ਦੇ ਵਿੱਚ ਮੈਂ ਉਹਨਾਂ ਨੂੰ ਵਿੱਚ ਰੱਖੂੰਗਾ। ਵੀਡੀਓ ਦੇ ਵਿੱਚ ਆਪਾਂ ਉਹਨਾਂ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜਿਹੜਾ ਇਹ ਮਾਮਲਾ ਇਹ ਦਰਅਸਲ ਹੈ ਤਾਂ ਸਿੱਖ ਸਿੱਖੀ ਦੇ ਵਿੱਚ ਆ ਜਾਂਦਾ, ਕਿਉਂਕਿ ਇੱਕ ਸਿੱਖ ਪ੍ਰਚਾਰਕ ਢੱਡਰੀਆਂ ਵਾਲੇ ਨੇ, ਹੋਰ ਵੀ ਕਈ ਚਿਹਰੇ ਨੇ ਜਿਹੜੇ ਸਾਡੇ ਪੰਜਾਬ ਦੇ ਵਿੱਚ ਉਹਨਾਂ ਦੇ ਨਾਲ ਵਿਰੋਧਤਾ ਵੀ ਰੱਖਦੇ, ਪਰ ਫਿਰ ਵੀ ਉਹਨਾਂ ਦੇ ਹੱਕ ਦੇ ਵਿੱਚ ਉਹ ਡਟੇ ਹੋਏ ਨੇ। ਪਰ ਹੁਣ ਸਾਡੀ ਪੰਜਾਬ ਦੀ ਜਨਤਾ ਕੀ ਕਹਿੰਦੀ ਹੈ, ਜਿਹੜੇ ਕਿ ਸਮਰਥਕਾਂ ਨੂੰ ਵੱਡੀ ਠੇਸ ਲੱਗਦੀ ਜਾ ਰਹੀ ਹੈ ਇਹਨਾਂ ਗੱਲਾਂ ਦੇ ਨਾਲ। ਮੈਂ ਵੀ ਹਾਲਾਂਕਿ ਇਸ ਗੱਲ ਦੇ ਹੱਕ ਵਿੱਚ ਆ ਵੀ ਢੱਡਰੀਆਂ ਵਾਲੇ ਸੰਤ ਇਸ ਤਰ੍ਹਾਂ ਦਾ ਨਹੀਂ ਕਰ ਸਕਦੇ, ਕਿਉਂਕਿ ਵੱਡੇ ਪੱਧਰ ਤੇ ਉਹਨਾਂ ਨੇ ਪਹਿਲਾਂ ਬਚਪਨ ਦੇ ਵਿੱਚੋਂ ਜਦੋਂ ਕਰੈਕਟਰ ਦੇਖਿਆ ਜਾਂਦਾ ਨਾ ਬੰਦੇ ਦਾ, ਉਹ ਕਰੈਕਟਰ ਤੇ ਕੋਈ ਦਾਗ ਨਹੀਂ ਲੱਗਿਆ। ਖੁਦ ਉਹਨਾਂ ਦੀ ਮੈਂ ਕੱਲ ਇੱਕ ਵੀਡੀਓ ਵੀ ਅਪਲੋਡ ਕਰ ਚੁੱਕਿਆ। ਤਾਂ ਮੇਰਾ ਵੀਰ, ਇਹਨਾਂ ਗੱਲਾਂ ਦੀਆਂ ਅਫਵਾਹਾਂ ਦੇ ਉੱਤੇ ਯਕੀਨ ਨਾ ਕਰੋ। ਇੱਕ ਬੇਦੋਸ਼ੇ ਬੰਦੇ ਨੂੰ ਆਪਾਂ ਦੋਸ਼ੀ ਨਹੀਂ ਠਹਿਰਾ ਸਕਦੇ, ਜਿਵੇਂ ਕਿ ਇੱਕ ਆ ਨਿਊਜ਼ ਚੈਨਲ ਵਾਲਾ ਵੀ ਕਹਿ ਰਿਹਾ ਸੀ, ਦੋਸ਼ੀ ਮਤਲਬ ਦੋਸ਼ ਲਾ ਰਿਹਾ ਸੀ, ਕਹਿੰਦਾ ਜਿਵੇਂ ਸਰਸੇ ਵਾਲਾ ਉਦਾਂ ਹੀ ਢੱਡਰੀਆਂ ਵਾਲਾ, ਇਹ ਵੀ ਕਹਿ ਰਿਹਾ। ਉਹ ਲੰਬੀ ਹੈ ਵੀਡੀਓ, ਤਾਂ ਮੈਂ ਤੁਹਾਨੂੰ ਸੁਣਾ ਦਿੰਦਾ, ਪਰ ਇਹ ਇਲਜ਼ਾਮ ਕਈ ਚੈਨਲਾਂ ਦੁਆਰਾ ਵੀ ਲਾਏ ਜਾ ਰਹੇ ਨੇ। ਤਾਂ ਹੁਣ ਮੇਰੀ ਅਪੀਲ ਤੁਹਾਡੇ ਅੱਗੇ ਇਹੀ ਹੈ ਵੀ ਜਿੰਨਾ ਤੁਸੀਂ ਸ਼ੇਅਰ ਕਰ ਸਕਦੇ ਹੋ ਆਪਣੀ ਇੱਕ ਇਨਸਾਨੀਅਤ ਹੋਣ ਦੇ ਨਾਤੇ, ਤਾਂ ਓਨਾ ਮੇਰਾ ਵੀਰ ਕਰ ਸਕਦੇ ਹੋ, ਕਿਉਂਕਿ ਇੱਕ ਸੱਚਾਈ ਹੈ ਤਾਂ ਉਹ ਸੱਚਾਈ ਹੈ ਯਾਰ। ਬਾਕੀ ਇਨਵੈਸਟੀਗੇਸ਼ਨ ਜਿਹੜੀ ਅੱਜ ਹੋਣੀ ਹੈ ਕੋਰਟ ਦੇ ਵਿੱਚ, ਜਿਹੜਾ ਫੈਸਲਾ ਉਹ ਤੁਹਾਡੇ ਸਾਹਮਣੇ ਮੈਂ ਸ਼ਾਮ ਤੱਕ ਪੂਰੀ ਡਿਟੇਲ ਦੇ ਨਾਲ ਧਰਨ ਜਾ ਰਿਹਾ। ਮੈਂ ਚਾਰ ਵਜੇ ਅਪਲੋਡ ਕਰੂੰਗਾ ਉਸ ਵੀਡੀਓ ਨੂੰ, ਤਾਂ ਸਾਰੇ ਭਰਾ ਤੁਸੀਂ ਦੇਖ ਲੈਣਾ, ਕਿਉਂਕਿ ਉਦੋਂ ਤੱਕ ਮੈਂ ਉਹਦੀ ਜਾਣਕਾਰੀ ਹਾਸਲ ਕਰ ਲੂੰਗਾ। ਤਾਂ ਦੂਜਾ ਨੰਬਰ, ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟਾਕ।